ਬਹੁਤ ਬਹੁਤ ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਅੱਜ ਅਸੀਂ ਗੱਲ ਕਰਨੀ ਕਿ ਵਿਆਹ ਵਿੱਚ ਇਹ ਗੱਲ ਬਿਲਕੁਲ ਨਹੀਂ ਕਹਿਣੀ ਚਾਹੀਦੀ, ਤੇ ਜੋ ਕਹਿੰਦੇ ਆ ਨਾ, ਉਹ ਫਿਰ ਮੂਰਖ ਇਨਸਾਨ ਹੁੰਦੇ ਆ, ਮੂਰਖ ਲੋਕ ਹੁੰਦੇ ਆ। ਮੰਨ ਲਓ ਤੁਸੀਂ ਕੋਈ ਕੰਮ ਕਰਦੇ ਹੋ, ਤੁਹਾਡੀ ਤਨਖਾਹ 50,000 ਰੁਪਇਆ ਮਹੀਨਾ ਆ, ਲੱਖ ਰੁਪਇਆ ਮਹੀਨਾ, 2 ਲੱਖ ਰੁਪਇਆ ਮਹੀਨਾ ਜਾਂ ਇਸ ਤੋਂ ਘੱਟ ਆ। ਤੁਹਾਨੂੰ ਕੋਈ ਕਹਿ ਦੇਵੇ ਕਿ ਤੁਸੀਂ ਇੱਕ ਮਹੀਨੇ ਦੀ ਤਨਖਾਹ ਵੇਸਟ ਕਰ ਦਿਓ, ਤੇ ਕੀ ਤੁਸੀਂ ਕਰੋਗੇ? ਨਹੀਂ ਕਰੋਗੇ, ਕਿਉਂਕਿ ਤੁਸੀਂ ਕਹੋਗੇ ਕਿ ਮੈਨੂੰ ਜੇ ਕਿਸੇ ਨੇ ਮਾੜਾ ਵੀ ਕਹਿਣਾ ਆ, ਕੋਈ ਚੰਗਾ ਵੀ ਕਹਿ ਦੇ, ਤਾਂ ਵੀ ਕੋਈ ਆਪਣੀ ਤਨਖਾਹ ਇੱਕ ਮਹੀਨੇ ਦੀ ਵੇਸਟ ਨਹੀਂ ਕਰ ਸਕਦਾ। ਤੇ ਫਿਰ ਇੱਕ ਧੀ ਦਾ ਪਿਓ ਆਪਣੀ ਪੂਰੀ ਜ਼ਿੰਦਗੀ ਦੀ ਕਮਾਈ ਸਿਰਫ 4-5 ਘੰਟਿਆਂ 'ਚ ਖਰਾਬ ਕਰ ਦਿੰਦਾ, 4-5 ਘੰਟਿਆਂ ਦੇ ਵਿੱਚ ਲੁਟਾ ਦਿੰਦਾ, ਪਰ ਫਿਰ ਵੀ ਉਹਨੂੰ ਚੰਗਾ ਨਹੀਂ ਕਿਹਾ ਜਾਂਦਾ। ਜਿਨ੍ਹਾਂ ਦੀਆਂ ਧੀਆਂ ਨੇ, ਉਹ ਇਸ ਗੱਲ ਨੂੰ ਬਖੂਬੀ ਸਮਝਦੇ ਨੇ। ਇੱਕ ਬਹੁਤ ਹੀ ਲਾਡ ਪਿਆਰ ਨਾਲ ਧੀ ਨੂੰ ਪਾਲਿਆ ਜਾਂਦਾ ਤੇ ਜਦੋਂ ਉਹਦਾ ਵਿਆਹ ਕੀਤਾ ਜਾਂਦਾ ਨਾ, ਤਾਂ ਲੋਕਾਂ ਦੀ ਖਾਤਰ, ਇੱਕ ਚੰਗੇ ਬਣਨ ਦੀ ਖਾਤਰ, ਆਪਣੀ ਧੀ ਦੀ ਚੰਗੀ ਜ਼ਿੰਦਗੀ ਦੀ ਖਾਤਰ ਕਿ ਉਹਨੂੰ ਕੋਈ ਮਾੜਾ ਨਾ ਕਵੇ, ਤਾਂ ਇੱਕ ਬਾਪ ਉਹ ਪੂਰੀ ਉਮਰ ਦੀ ਕਮਾਈ ਜਿਹੜੀ ਨਾ, ਉਹਦੇ ਵਿਆਹ 'ਤੇ ਖਰਚ ਕਰ ਦਿੰਦਾ। ਉਹ ਵਿਆਹ ਵਾਲੇ ਦਿਨ ਵੱਡੇ ਵੱਡੇ ਪੈਲਸਾਂ 'ਚ ਚੰਗੇ ਖਾਣ ਪੀਣ 'ਤੇ ਖਰਚ ਕਰ ਦਿੰਦਾ। ਪਰ ਕੁਝ ਲੋਕ ਕੀ ਕਰਦੇ ਆ, ਫਿਰ ਵੀ ਉਸ ਵਿੱਚ ਨੁਕਸ ਕੱਢ ਦਿੰਦੇ ਆ ਕਿ ਨਹੀਂ, ਸਰਵਿਸ ਸਹੀ ਨਹੀਂ ਸੀ, ਆਹ ਚੀਜ਼ ਸਵਾਦ ਨਹੀਂ ਬਣੀ ਸੀ, ਆਹ ਚੀਜ਼ ਜਿਹੜੀ ਇਹਦੀ ਜਗ੍ਹਾ ਦੇ ਉੱਤੇ ਇੰਝ ਹੁੰਦਾ ਨਾ ਤਾਂ ਜ਼ਿਆਦਾ ਵਧੀਆ ਹੋਣਾ ਸੀ। ਪਰ ਉਹ ਇਸ ਗੱਲ ਤੋਂ ਬੇਖਬਰ ਹੁੰਦੇ ਆ ਕਿ ਉਹ ਧੀ ਜਿਹਦੇ ਤੁਸੀਂ ਵਿਆਹ 'ਤੇ ਆਏ ਹੋ, ਉਹਦੇ ਬਾਪ ਨੇ ਆਪਣੀ ਸਾਰੀ ਉਮਰ ਦੀ ਕਮਾਈ ਇਹ 5-7 ਘੰਟਿਆਂ 'ਚ ਲਾ ਦਿੱਤੀ ਆ, 5-7 ਘੰਟਿਆਂ 'ਚ ਖਤਮ ਕਰ ਦਿੱਤੀ ਆ। ਤੇ ਕੁਝ ਬਾਪ ਇਹੋ ਜਿਹੇ ਵੀ ਹੁੰਦੇ ਜਿਨ੍ਹਾਂ ਨੇ ਕਰਜ਼ਾ ਵੀ ਚੁੱਕਿਆ ਹੁੰਦਾ ਤੇ ਉਹਨਾਂ ਦੀ ਬਾਕੀ ਦੀ ਜ਼ਿੰਦਗੀ ਜਿਹੜੀ ਆ ਨਾ, ਉਹ ਉਸ ਕਰਜ਼ੇ ਨੂੰ ਲਾਹੁੰਦਿਆਂ ਲੰਘਣੀ ਆ। ਤੇ ਜੋ ਤੁਸੀਂ ਖਾ ਰਹੇ ਹੋ ਨਾ, ਹੋ ਸਕਦਾ ਉਹਨੇ ਕਰਜ਼ਾ ਚੁੱਕ ਕੇ ਤੇ ਫੇਰ ਇਹ ਸਾਰਾ ਕੁਛ ਤਿਆਰ ਕੀਤਾ ਹੋਵੇ। ਪਰ ਜੋ ਧੀਆਂ ਵਾਲੇ ਹੁੰਦੇ, ਜੋ ਇਸ ਰਸਤੇ ਤੋਂ ਲੰਘਦੇ, ਉਹ ਕਦੇ ਇਹੋ ਜਿਹੀ ਗੱਲ ਨਹੀਂ ਕਰਦੇ। ਇਹੋ ਜਿਹੀ ਗੱਲ ਹਮੇਸ਼ਾ ਮੂਰਖ ਲੋਕ ਕਰਦੇ ਆ। ਤੇ ਸੂਝਵਾਨ ਲੋਕ ਜਿਹੜੇ ਆ ਨਾ, ਉਹ ਕਦੇ ਨੁਕਸ ਨਹੀਂ ਕੱਢ ਕੇ ਆਉਂਦੇ ਕਿ ਕਿਸੇ ਨੇ ਪਤਾ ਨਹੀਂ ਕਿਵੇਂ ਇਹ ਸਾਰੇ ਕੁਛ ਨੂੰ ਤਿਆਰ ਕੀਤਾ ਹੋਣਾ, ਕਿਸ ਤਰ੍ਹਾਂ ਉਹ ਐਡਜਸਟ ਕਰ ਰਿਹਾ ਹੋਣਾ ਵਾ, ਤੇ ਕਦੇ ਵੀ ਉਹ ਖਾਣ ਪੀਣ 'ਚ ਜਾਂ ਉੱਥੋਂ ਦੇ ਜੋ ਵੀ ਉਹਨਾਂ ਤਿਆਰ ਕੀਤਾ, ਉਹਦੇ ਵਿੱਚ ਨੁਕਸ ਨਹੀਂ ਕੱਢਦੇ। ਸੋ ਕਦੇ ਵੀ ਤੁਸੀਂ ਜਾਓ ਤੇ ਇਹੋ ਜਿਹਾ ਨੁਕਸ ਨਾ ਕੱਢ ਕੇ ਆਓ। ਉਸ ਤਰ੍ਹਾਂ ਤੇ ਹਮੇਸ਼ਾ ਲੜਕੇ ਪਰਿਵਾਰ ਤੇ ਲੜਕੀ ਪਰਿਵਾਰ ਨੂੰ ਜ਼ਰੂਰ ਕਹਿਣਾ ਚਾਹੀਦਾ ਆ ਕਿ ਤੁਸੀਂ ਆਪਣੀ ਬੇਟੀ ਦਾ ਵਿਆਹ ਕਰਨਾ ਤਾਂ ਸਾਦਗੀ 'ਚ ਕੀਤਾ ਜਾਵੇ, ਕਿਉਂਕਿ ਜਿਹਨੇ ਧੀ ਦੇ ਦਿੱਤੀ, ਉਹਨੇ ਪਿੱਛੇ ਕੀ ਰੱਖਿਆ।
ਸੋ ਇਹੋ ਜਿਹੇ ਕਰਜ਼ੇ ਜਿਹੜੇ ਚੁੱਕ ਕੇ ਤੇ ਬਾਅਦ ਵਿੱਚ ਸਾਰੀ ਉਮਰ ਲਾਹੁੰਦਿਆਂ ਲੰਘ ਜਾਂਦੀ ਆ। ਸੋ ਇਹੋ ਜਿਹੀਆਂ ਗੱਲਾਂ ਤੋਂ ਹਮੇਸ਼ਾ ਬਚਣਾ ਚਾਹੀਦਾ ਤੇ ਆਪਣੇ ਰਿਸ਼ਤੇਦਾਰ ਜਿਹੜੇ ਨਵੇਂ ਬਣਨੇ ਹੁੰਦੇ ਆ, ਉਹਨਾਂ ਨੂੰ ਕਰਜ਼ੇ ਤੋਂ ਬਚਾਉਣਾ ਚਾਹੀਦਾ ਆ ਤੇ ਇਹੋ ਜਿਹੀਆਂ ਫਜ਼ੂਲ ਖਰਚੀਆਂ ਜਿਹੜੀਆਂ ਵਾ ਨਾ, ਇਹ ਨਹੀਂ ਕਰਵਾਉਣੀਆਂ ਚਾਹੀਦੀਆਂ, ਕਿਉਂਕਿ ਦੋਨਾਂ ਪਰਿਵਾਰਾਂ ਨੇ ਮੁੜ ਕੇ ਰਲ ਕੇ ਤੇ ਆਪਣੀ ਜਿਹੜੀ ਅਗਲੀ ਜ਼ਿੰਦਗੀ ਕੱਢਣੀ ਹੁੰਦੀ, ਨਵੇਂ ਪਰਿਵਾਰਾਂ ਨੇ ਇੱਕ ਹੋਣਾ ਹੁੰਦਾ ਤੇ ਉਹਨਾਂ ਨੂੰ ਚਾਹੀਦਾ ਕਿ ਪਹਿਲਾਂ ਹੀ ਸਲਾਹ ਮਸ਼ਵਰਾ ਕਰਕੇ ਤੇ ਫਿਰ ਹੀ ਵਿਆਹ ਕੀਤਾ ਜਾਵੇ, ਕਿਉਂਕਿ ਉਹ ਧੀਆਂ ਨੂੰ ਪੜ੍ਹਾਉਂਦੇ ਵੀ ਨੇ, ਲਿਖਾਉਂਦੇ ਵੀ ਨੇ, ਉਹਦੇ 'ਤੇ ਵੀ ਖਰਚ ਕਰਦੇ ਨੇ ਤੇ ਫਿਰ ਵਿਆਹ ਦੇ ਵਿੱਚ ਵੀ ਬਹੁਤ ਸਾਰਾ ਲੋੜ ਤੋਂ ਵੱਧ ਖਰਚ ਕੀਤਾ ਜਾਂਦਾ ਆ, ਜਿਹਦੇ ਤੋਂ ਉਹਨਾਂ ਨੂੰ ਬਚਾਉਣਾ ਚਾਹੀਦਾ। ਤੇ ਚੰਗੇ ਪਰਿਵਾਰ, ਚੰਗੇ ਰਿਸ਼ਤੇਦਾਰ ਇਸ ਤਰ੍ਹਾਂ ਕਰਦੇ ਵੀ ਨੇ, ਉਹ ਸਾਦੇ ਵਿਆਹ ਕਰਕੇ ਆਪਣੇ ਰਿਸ਼ਤੇਦਾਰਾਂ ਨੂੰ ਕਰਜ਼ਾਈ ਹੋਣ ਤੋਂ ਬਚਾ।